ਔਰ ਇੰਨਾ ਨੇੜੇ ਦਾ ਇਨਸਾਨ ਚਲਿਆ ਜਾਂਦਾ ਤਾਂ ਤੁਸੀਂ ਉਹਨੂੰ ਭੁੱਲ ਨਹੀਂ ਸਕਦੇ। ਮਿਲਾਉਣ ਵਾਲੇ ਵੀ ਸਾਨੂੰ ਦੋਨਾਂ ਨੂੰ ਸੁਰਿੰਦਰ ਛਿੰਦਾ ਜੀ ਸੀ। ਜਦੋਂ ਮੈਂ ਇਹ ਗਾਣਾ ਲਿਖਿਆ ਤਾਂ ਹੋਰ ਕੋਈ ਆਇਆ ਹੀ ਨਹੀਂ ਉਹਨਾਂ ਤੋਂ ਬਿਨਾਂ।
ਉਹਨਾਂ ਨੂੰ ਪਤਾ ਸੀਗਾ ਉਸ ਟਾਈਮ ਕਿ ਇਹ ਜਾਣ ਦਾ ਵੇਲਾ ਜਾਂ ਕੁਛ ਹੈ, ਕੀ ਹੈ?
ਕਿ ਉਹ ਫਾਈਟਰ ਸੀ ਤੇ ਤਾਂ ਹੀ ਇੰਨਾ ਟਾਈਮ ਕੱਢ ਗਏ। ਹੋਰ ਕੋਈ ਬੰਦਾ ਹੁੰਦਾ ਦੋ ਚਾਰ ਦਿਨ ਦੇ ਵਿੱਚ, ਮੈਨੂੰ ਲੱਗਦਾ ਇਸ ਤੋਂ ਜ਼ਿਆਦਾ ਬੰਦਾ ਨਹੀਂ ਕੱਢ ਸਕਦਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੈਵਨ 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਪਹੁੰਚਿਆ ਪੋਸਟਰ ਲਾਂਚ ਦੇ ਵਿੱਚ ਕਿੱਥੇ ਤੁਰ ਗਿਆ ਯਾਰ ਦੇ ਉੱਤੇ। ਸਾਡੇ ਨਾਲ ਖਾਸ ਬਾਤ ਗੱਲਬਾਤ ਕਰਨਗੇ ਰਾਈਟਰ Lyricist Harpreet Singh Sekhon ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਚਾ ਕੀ ਹਾਲ ਚਾਲ ਹੈ
ਬਿਲਕੁਲ ਠੀਕ ਜੀ, ਬਹੁਤ ਅੱਛਾ, thank you.
Sir? ਸੁਰਿੰਦਰ ਸ਼ਿੰਦਾ ਜੀ ਦੀ ਯਾਦ ਉੱਤੇ ਤੁਸੀਂ ਇਹ ਗਾਣਾ ਲਿਖਿਆ ਹੈ, ਮਤਲਬ ਕਿੱਦਾਂ ਤੁਹਾਡੇ ਮਨ 'ਚ ਇਹ ਸੋਚ ਆਈ ਕਿ ਹਾਂ ਇੱਕ ਟ੍ਰਿਬਿਊਟ ਉਹਨਾਂ ਨੂੰ ਦੇਣਾ ਚਾਹੀਦਾ?
ਸੁਰਿੰਦਰ ਛਿੰਦਾ ਜੀ, ਸਵਰਗਵਾਸੀ ਸੁਰਿੰਦਰ ਛਿੰਦਾ ਜੀ, ਜਿਹੜੇ ਪੰਜਾਬ ਦੇ ਸ਼੍ਰੋਮਣੀ ਗਾਇਕ ਆ, ਉਹ ਮੇਰੇ ਨੇੜੇ ਹੀ ਘਰ ਦੇ ਰਹਿੰਦੇ ਰਹੇ ਅਤੇ ਵੈਸੇ ਵੀ ਮੇਰੇ ਬੜੇ ਅੱਛੇ ਦੋਸਤ ਰਹੇ ਆ। ਸਾਡੇ ਕਾਫੀ ਨੇੜਤਾ ਦੋਨਾਂ ਦੀ ਆਪਸ 'ਚ ਰਹੀ ਆ, ਭਰਾਵਾਂ ਵਾਂਗੂ ਪਿਆਰ ਸੀ, ਸੁੱਖ ਦੁੱਖ 'ਚ ਇੱਕ ਦੂਜੇ ਨਾਲ ਖੜ੍ਹਦੇ ਰਹੇ ਆ, ਹਰ ਜਗ੍ਹਾ 'ਤੇ ਇਕੱਠੇ ਆਉਣਾ ਜਾਣਾ। ਸੋ ਉਹਨਾਂ ਨਾਲ ਪਿਆਰ ਇਸ ਤਰ੍ਹਾਂ ਦਾ ਸੀ ਕਿ ਜਦੋਂ ਇੰਨਾ ਪਿਆਰਾ ਬੰਦਾ ਔਰ ਇੰਨਾ ਨੇੜੇ ਦਾ ਇਨਸਾਨ ਚਲਿਆ ਜਾਂਦਾ ਤਾਂ ਤੁਸੀਂ ਉਹਨੂੰ ਭੁੱਲ ਨਹੀਂ ਸਕਦੇ। ਤਾਂ ਉੱਥੋਂ ਹੀ ਇਹ ਖਿਆਲ ਆਇਆ, ਕਿਉਂਕਿ ਮੈਂ ਵੈਸੇ ਵੀ ਲਿਖਦਾ, ਕਿ ਭਾਜੀ ਦੀ ਯਾਦ 'ਚ ਗੀਤ ਲਿਖਿਆ ਜਾਵੇ।
ਸਰ, ਪਦਮ ਸ਼੍ਰੀ ਹੰਸਰਾਜ ਜੀ ਨੇ ਇਹ ਗਾਣਾ ਗਾਇਆ ਹੈ ਜੀ, ਤੁਹਾਨੂੰ ਕੀ ਲੱਗਦਾ ਕਿ ਤੁਸੀਂ ਉਹਨਾਂ ਨੂੰ ਗਾਣਾ ਜਿਹੜਾ ਲਿਖ ਕੇ ਦਿੱਤਾ, ਕਿ ਕੀ ਸੋਚ ਹੈ ਕਿ ਇਹੀ ਇਹਨਾਂ ਲਈ ਗਾਣੇ ਦੀ ਫਿੱਟ ਬੈਠੂਗਾ ਜੇ ਸੁਰਿੰਦਰ ਜੀ ਸ਼ਿੰਦਾ ਜੀ ਨੂੰ ਜੇ ਟ੍ਰਿਬਿਊਟ ਆਪਾਂ ਦਿੰਦੇ ਹਾਂ ਅਤੇ ਟਰ ਸਭ ਤੋਂ ਵਧੀਆ ਆਵਾਜ਼ ਪਦਮ ਸ਼੍ਰੀ ਜੀ ਹੰਸਰਾਜ ਦੀ ਹੀ ਰਹੂਗੀ ਜਾਂ ਕੋਈ ਹੋਰ ਵੀ ਤੁਹਾਡੇ ਮਨ 'ਚ ਮਾਇੰਡ 'ਚ ਕੋਈ ਖਿਆਲ ਆਏ ਸੀ ਸਿੰਗਰ ਦੇ ਨਾਮ?
ਦੇਖੋ, ਪਦਮ ਸ਼੍ਰੀ ਹੰਸਰਾਜ ਜੀ ਹੰਸ ਸਾਡੇ ਰਾਜ ਗਾਇਕ ਆ ਔਰ ਹੰਸ ਭਾਜੀ ਨਾਲ ਦੀ ਆਵਾਜ਼ ਮੈਨੂੰ ਲੱਗਦਾ ਪੰਜਾਬੀ ਦੇ ਵਿੱਚ ਬਹੁਤ ਹੀ ਘੱਟ, ਜੋ ਉਹਨਾਂ ਦੀ ਆਵਾਜ਼ ਦੇ ਵਿੱਚ ਜਿਸ ਤਰ੍ਹਾਂ ਦੀ ਸੋਝ ਆ, ਜੋ ਸੈਡਨੈਸ ਉਹਨਾਂ ਦੀ ਆਵਾਜ਼ 'ਚ ਆ, ਸ਼ਾਇਦ ਹੀ ਕਿਸੇ ਦੀ ਹੋਰ ਆਵਾਜ਼ 'ਚ ਆ। ਔਰ ਇਹਦੇ ਨਾਲ ਇੱਕ ਕਾਰਨ ਇਹ ਵੀ ਸੀ ਕਿਉਂਕਿ ਜਿਵੇਂ ਛਿੰਦਾ ਭਾਜੀ ਦੇ ਨਾਲ ਆ, ਹੰਸ ਭਾਜੀ ਦੇ ਨਾਲ ਵੀ ਮੇਰਾ ਇਸ ਤਰ੍ਹਾਂ ਹੀ ਪਿਆਰ ਰਿਹਾ, ਕਾਫੀ ਦੇਰ ਤੋਂ ਪਿਆਰ ਆ। ਮਿਲਾਉਣ ਵਾਲੇ ਵੀ ਸਾਨੂੰ ਦੋਨਾਂ ਨੂੰ ਸੁਰਿੰਦਰ ਛਿੰਦਾ ਜੀ ਸੀ। ਸੋ ਸਾਡਾ ਤਿੰਨਾਂ ਦਾ ਆਪਸ ਦੇ ਵਿੱਚ ਮਿਲਣਾ ਜੁਲਣਾ ਹੁੰਦਾ ਸੀ, ਕਈ ਵਾਰੀ ਫੋਨ 'ਤੇ ਗੱਲਾਂ ਹੋਣੀਆਂ ਅਤੇ ਮੈਂ ਮੇਰੇ ਮਨ 'ਚ ਹੋਰ ਕੋਈ, ਜਦੋਂ ਮੈਂ ਇਹ ਗਾਣਾ ਲਿਖਿਆ ਤਾਂ ਹੋਰ ਕੋਈ ਆਇਆ ਹੀ ਨਹੀਂ ਉਹਨਾਂ ਤੋਂ ਬਿਨਾਂ, ਅਤੇ ਮੈਨੂੰ ਲੱਗਿਆ ਹੀ ਇਹੀ ਸੀ ਵੀ ਇਹ ਹੰਸ ਭਾਜੀ ਹੀ ਗਾ ਸਕਦੇ, ਹੋਰ ਕੋਈ ਗਾਵੇ ਹੀ ਨਾ ਇਹਨੂੰ।
ਸਰ, ਆਪਣਾ ਜਦੋਂ ਤੁਸੀਂ ਆਖਿਰ ਪ੍ਰੈਸ ਕਾਨਫਰੰਸ 'ਚ ਵੀ ਦੱਸਿਆ ਕਿ ਜਦੋਂ ਸੁਰਿੰਦਰ ਸ਼ਿੰਦਾ ਜੀ ਅਖੀਰ 'ਚ ਇੱਕ ਮਹੀਨਾ ਬਿਮਾਰ ਸੀ ਡੈਥ ਤੋਂ ਪਹਿਲਾਂ, ਅਤੇ ਤੁਸੀਂ ਕਾਫੀ ਸਮਾਂ ਉਹਨਾਂ ਨਾਲ ਬਿਤਾਇਆ, ਉਸ ਟਾਈਮ ਕੀ ਉਹਨਾਂ ਦੇ ਵਿਚਾਰ ਚੱਲਦੇ ਸੀ ਕਿ ਹਾਂ ਦੁਨੀਆਂਦਾਰੀ ਨੂੰ ਲੈ ਕੇ, ਜਾਂ ਉਹਨਾਂ ਨੂੰ ਪਤਾ ਸੀਗਾ ਉਸ ਟਾਈਮ ਕਿ ਇਹ ਜਾਣ ਦਾ ਵੇਲਾ ਜਾਂ ਕੁਛ ਹੈ, ਕੀ ਹੈ?
ਦੇਖੋ, ਇਸ ਚੀਜ਼ ਬਾਰੇ ਤਾਂ ਬਿਲਕੁਲ ਨਾ ਤਾਂ ਉਹਨਾਂ ਨੂੰ ਪਤਾ ਸੀ ਅਤੇ ਨਾ ਹੀ ਅਸੀਂ ਕਦੇ ਸੋਚਿਆ ਸੀ। ਅਖੀਰਲੇ ਟਾਈਮ ਤੱਕ ਉਹਨਾਂ ਦੇ ਇਹ ਕਦੇ ਸੋਚਿਆ ਜਾ ਵੀ ਨਹੀਂ ਸਕਦਾ ਸੀ, ਕਿਉਂਕਿ ਬਿਮਾਰ ਹੋਣ ਤੋਂ ਸਿਰਫ ਦੋ ਦਿਨ ਪਹਿਲਾਂ ਉਹ ਮੋਹਾਲੀ ਇੱਥੇ ਆਏ ਹੋਏ ਸੀ। ਮੈਂ ਅੱਜ ਕੱਲ੍ਹ ਮੋਹਾਲੀ ਜੋਬ ਕਰਦਾ ਅਤੇ ਮੈਨੂੰ ਮਿਲ ਕੇ ਗਏ, ਬੜਾ ਅੱਛੀ ਅੱਛਾ ਅਸੀਂ ਗੱਲਾਂ ਬਾਤਾਂ ਕੀਤੀਆਂ ਅਤੇ ਇਹ ਵੀ ਵਾਅਦਾ ਹੋਇਆ ਵੀ ਅਗਲੇ ਦਿਨ ਲੁਧਿਆਣੇ ਆਪਾਂ ਦੋਨੇ ਇਕੱਠੇ ਰਾਤ ਦਾ ਖਾਣਾ ਖਾਵਾਂਗੇ ਅਤੇ ਫਿਰ ਮੈਂ ਇੰਗਲੈਂਡ ਚਲਿਆ ਜਾਣਾ, ਭਾਜੀ ਕਹਿੰਦੇ ਇੱਕ ਮਹੀਨੇ ਲਈ।
ਅਤੇ ਅਗਲੇ ਦਿਨ ਜਦੋਂ ਮੈਂ ਗਿਆ, ਭਾਜੀ ਦੀ ਫੋਨ ਕਾਲ ਮੈਨੂੰ ਨਹੀਂ ਆਈ। ਮੈਨੂੰ ਲੱਗਿਆ ਵੀ ਸ਼ਾਇਦ ਤਿਆਰੀਆਂ 'ਚ ਜ਼ਿਆਦਾ ਬਿਜ਼ੀ ਆ। ਉਸ ਤੋਂ ਅਗਲੇ ਦਿਨ ਮੈਂ ਦੇਖਿਆ ਫੋਨ ਉਹਨਾਂ ਦਾ ਬੰਦ ਸੀ, ਮੈਨੂੰ ਲੱਗਿਆ ਫਲਾਈਟ 'ਚ ਹੋਣੇ ਆ। ਮੇਰੇ ਮਨ 'ਚ ਇਹੀ ਵਿਚਾਰ ਚੱਲ ਰਹੇ। ਇਹ ਤਾਂ ਖੈਰ ਤਿੰਨ ਚਾਰ ਦਿਨ ਬਾਅਦ ਜਾ ਕੇ ਪਤਾ ਲੱਗਿਆ ਕਿ ਭਾਜੀ ਦੇ ਪੇਟ ਦੇ ਵਿੱਚ ਦਰਦ ਹੋਇਆ ਅਤੇ ਉਹ ਇੰਨੇ ਹਿੰਮਤੀ ਸੀ ਵੈਸੇ ਵੀ, ਉਹ ਕਦੇ ਸੋਚਿਆ ਨਹੀਂ ਜਾ ਸਕਦਾ। ਉਹ ਆਪਣੇ ਆਪ ਹੋਸਪਿਟਲ ਗਏ ਦਵਾਈ ਲੈਣ ਦੇ ਲਈ, ਉੱਥੋਂ ਵਾਪਸ ਆਏ, ਟੈਸਟ ਵਗੈਰਾ ਕਰਾ ਕੇ ਦੁਬਾਰਾ ਫਿਰ ਦਰਦ ਹੋਣ ਲੱਗ ਗਿਆ। ਉਹਦਾ ਈਵਨ ਪੈਕਿੰਗ ਕੀਤੀ ਹੋਈ ਸੀ ਇੰਗਲੈਂਡ ਦੀ ਫਲਾਈਟ ਦੀ, ਅਤੇ ਸੁਬਾਹ ਜਾ ਕੇ ਫਿਰ ਉਹਨਾਂ ਨੂੰ ਐਡਮਿਟ ਹੋਣਾ ਪਿਆ। ਪਹਿਲੇ ਕੁਛ ਦਿਨ ਉਹਨਾਂ ਦਾ ਆਪਰੇਟ ਹੋਇਆ, ਜਦੋਂ ਤੱਕ ਅੱਛਾ ਗੱਲਾਂ ਬਾਤਾਂ ਕਰਦੇ ਸੀ, ਇਹੀ ਲੱਗ ਰਿਹਾ ਸੀ ਇੱਕ ਦੋ ਦਿਨ 'ਚ ਘਰ ਆ ਜਾਣਗੇ, ਪਰ ਉਹ ਹੌਲੀ ਹੌਲੀ ਇਨਫੈਕਸ਼ਨ ਫੈਲਦੀ ਗਈ ਔਰ ਹਾਲਤ ਇਸ ਤਰ੍ਹਾਂ ਦੀ ਹੁੰਦੀ ਗਈ ਕਿ ਉਹ ਡਿਟੀਰੀਓਰੇਟ ਹੀ ਹੁੰਦੀ ਗਈ। ਐਂਡ ਤੱਕ ਸਾਨੂੰ ਵੀ ਉਮੀਦ ਹਾਲਾਂਕਿ ਕਿਸੇ ਮਿਰੈਕਲ ਦੀ ਰਹੀ, ਡਾਕਟਰਸ ਨੂੰ ਵੀ ਰਹੀ ਕਿ ਸ਼ਾਇਦ ਉਹ ਠੀਕ ਹੋ ਜਾਣਗੇ, ਪਰ ਹਾਂ ਉਹ ਆਪ ਹਿੰਮਤੀ ਬਹੁਤ ਸੀ, ਇਹ ਡਾਕਟਰਸ ਦਾ ਹੀ ਕਹਿਣਾ, ਕਿਉਂਕਿ ਉਹਨਾਂ ਦੇ ਦੋਨੇ ਬੇਟੇ ਮਨਿੰਦਰ ਮਨੀ, ਜਿਹੜੇ ਮਨੀ ਛਿੰਦਾ ਅਤੇ ਸਿਮਰਨ ਕਾਕਾ ਜਿਹਨੂੰ ਅਸੀਂ ਕਹਿੰਦੇ ਪਿਆਰ ਨਾਲ, ਉਹ ਦੋਨੇ ਵੀ ਨਾਲ ਹੀ ਰਹੇ ਆ ਤਕਰੀਬਨ ਸਾਰਾ ਟਾਈਮ ਹੋਸਪਿਟਲ 'ਚ। ਸਾਨੂੰ ਸਾਰਿਆਂ ਨੂੰ ਇਹ ਉਮੀਦ ਸੀ ਕਿ ਭਾਜੀ ਠੀਕ ਹੋਣਗੇ। ਔਰ ਜਦੋਂ ਉਹਨਾਂ ਦੀ ਈਵਨ ਡੈਥ ਤੋਂ ਬਾਅਦ ਡਾਕਟਰਸ ਦਾ ਇਹ ਕਹਿਣਾ ਸੀ ਕਿ ਜਿਸ ਤਰ੍ਹਾਂ ਦੀ ਉਹ ਪੇਨ 'ਚ ਸੀ, ਜਿਸ ਪ੍ਰੋਬਲਮ ਸੀ, ਕਿ ਉਹ ਫਾਈਟਰ ਸੀ ਅਤੇ ਤਾਂ ਹੀ ਇੰਨਾ ਟਾਈਮ ਕੱਢ ਗਏ, ਹੋਰ ਕੋਈ ਬੰਦਾ ਹੁੰਦਾ ਦੋ ਚਾਰ ਦਿਨ ਦੇ ਵਿੱਚ ਮੈਨੂੰ ਲੱਗਦਾ ਇਸ ਤੋਂ ਜ਼ਿਆਦਾ ਬੰਦਾ ਨਹੀਂ ਕੱਢ ਸਕਦਾ ਸੀ।
ਭਾਈ ਕੋਈ ਦੋ ਬੋਲ ਸੁਰਿੰਦਰ ਸ਼ਿੰਦਾ ਜੀ ਕਿ ਤੁਹਾਨੂੰ ਹਲੇ ਵੀ ਯਾਦ ਹੋਣ, ਅਖੀਰਲੇ ਬੋਲ ਜੇ ਕਿ ਹਾਂ ਤੁਹਾਨੂੰ ਵੀ ਲੱਗਦਾ ਕਿ ਜਿੱਦਾਂ ਕੱਲ੍ਹ ਦੀ ਗੱਲ ਹੋਵੇ ਭਾਜੀ ਨੇ ਮੈਨੂੰ ਇਹ ਗੱਲ ਕਹੀ ਹੋਵੇ।
ਭਾਜੀ ਦਾ ਇਸ ਤਰ੍ਹਾਂ ਕਿ ਜਦੋਂ ਮੈਂ ਭਾਜੀ ਨੂੰ ਹੋਸਪਿਟਲ ਮਿਲ ਕੇ ਆਇਆ ਅਤੇ ਆਪਰੇਸ਼ਨ ਤੋਂ ਪਹਿਲਾਂ ਜਦੋਂ ਮੈਂ ਇੱਕ ਵਾਰੀ ਮਿਲਿਆ, ਅਤੇ ਉਸ ਟਾਈਮ ਭਾਜੀ ਦਾ ਇਹ ਸੀ ਵੀ ਮੈਂ ਬਿਲਕੁਲ ਠੀਕ ਹਾਂ। ਮੈਂ ਵਿੱਚ ਦੀ ਵੈਸੇ ਘਰ ਜਾਣ ਲੱਗਿਆ, ਮੈਂ ਉਹਨਾਂ ਨੂੰ ਕਿਹਾ ਅਤੇ ਮੈਨੂੰ ਕਹਿੰਦੇ ਮੈਂ ਵੀ ਆ ਗਿਆ ਬਸ ਹੁਣੇ ਦੋ ਘੰਟੇ ਬਾਅਦ ਛੁੱਟੀ ਲੈ ਕੇ। ਫਿਰ ਜਦੋਂ ਆਪਰੇਟ ਹੋ ਗਿਆ, ਮੈਨੂੰ ਕੁਛ ਦਿਨਾਂ ਲਈ ਕਿਸੇ ਕੰਮ ਕਰਕੇ ਜਾਣਾ ਪੈ ਗਿਆ ਬਾਹਰ। ਜਦੋਂ ਮੈਂ ਵਾਪਸ ਆਇਆ ਅਤੇ ਵਾਪਸ ਆਇਆ ਤਾਂ ਉਹਨਾਂ ਨੂੰ ਇਹ ਨਹੀਂ ਚਿੰਤਾ ਸੀ ਮੈਂ ਪਿਆ ਹੋਇਆ, ਆਈ ਸੀ ਯੂ ਸੀ। ਮੈਂ ਉਹਨਾਂ ਦਾ ਪਤਾ ਲੈਣ ਗਿਆ ਅਤੇ ਉਹ ਨਰਸ ਨੂੰ ਆਵਾਜ਼ ਮਾਰ ਕੇ ਕਹਿੰਦੇ ਵੀ ਇਹਨਾਂ ਨੂੰ ਜੂਸ ਪਿਆਓ ਅਤੇ ਚੇਅਰ ਦਿਓ ਬੈਠਣ ਲਈ। ਮਤਲਬ ਮੈਂ ਭਾਜੀ ਨੂੰ ਹੱਥ ਕੀਤਾ ਕਿ ਨਹੀਂ ਮੈਂ ਬਿਲਕੁਲ ਠੀਕ ਹਾਂ, ਕੋਈ ਗੱਲ ਨਹੀਂ, ਤੁਸੀਂ ਆਪਣਾ ਦੱਸੋ। ਮੈਨੂੰ ਕਹਿੰਦੇ ਮੈਂ ਬਿਲਕੁਲ ਠੀਕ ਠਾਕ ਹਾਂ। ਲਾਸਟ ਟਾਈਮ 'ਤੇ ਮੈਨੂੰ ਉਹਨਾਂ ਨੇ ਕਿਹਾ। ਫਿਰ ਉਸ ਤੋਂ ਬਾਅਦ ਜਦੋਂ ਤੱਕ ਉਹ ਹੋਸ਼ ਸੀ, ਇੱਕ ਵਾਰੀ ਫਿਰ ਇੱਕ ਦਿਨ ਸੀਗੇ ਜਦੋਂ ਮੈਂ ਗਿਆ ਉਹਨਾਂ ਨੇ, ਉਸ ਦਿਨ ਵੀ ਮੈਂ ਉਹਨਾਂ ਨੂੰ ਪੁੱਛਿਆ ਜਸਟ, ਮੈਂ ਭਾਜੀ ਠੀਕ ਹੋ? ਮੈਨੂੰ ਕਹਿੰਦੇ ਹਾਂ, ਬਸ ਇੰਨਾ ਹੀ ਬੋਲੇ ਹਾਂ, ਅਤੇ ਫਿਰ ਕਹਿ ਕੇ ਅੱਖਾਂ ਬੰਦ ਕਰ ਲਈਆਂ।
ਭਾਈ ਤੁਹਾਡਾ ਤੁਸੀਂ ਦੱਸਿਆ ਵੀ ਹੈ ਕਿ ਦੋ ਦਿਨ 'ਚ ਹੀ ਇਹ ਵੀਡੀਓ ਤੁਹਾਡੀ ਸ਼ੂਟ ਹੋਈ ਹੈ, ਤੇ ਇੰਨੇ ਘੱਟ ਸਮੇਂ 'ਚ ਕਿੱਦਾਂ ਮਤਲਬ ਕਰ ਪਾਏ ਤੁਸੀਂ ਇਹ ਚੀਜ਼?
ਇਹਦਾ ਇਸ ਤਰ੍ਹਾਂ ਕਿਉਂਕਿ ਇਹ ਵੀਡੀਓ ਵੀ ਅਸੀਂ ਟ੍ਰਿਬਿਊਟ ਵਾਂਗੂ ਹੀ ਤਿਆਰ ਕੀਤਾ ਅਤੇ ਸਾਨੂੰ ਇਹ ਸੀ ਕਿ ਜਿੰਨੇ ਵੀ ਲੋਕ ਉਹਨਾਂ ਨਾਲ ਜੁੜੇ ਹੋਏ ਆ ਛਿੰਦਾ ਭਾਜੀ ਨਾਲ, ਉਹ ਸਾਰੇ ਇਸ ਵੀਡੀਓ ਦੇ ਵਿੱਚ ਆ ਜਾਣ। ਸਾਰੇ ਤਾਂ ਹਾਲਾਂਕਿ ਪੋਸੀਬਲ ਨਹੀਂ ਹੈ ਕਿ ਸਾਰੀ ਦੁਨੀਆ ਹੀ ਉਹਨਾਂ ਦੀ ਫੈਨ ਆ, ਪਰ ਜਿਹੜੇ ਬੰਦੇ ਵੀ ਸਾਡੇ ਨੇੜੇ ਸੀ ਮੋਹਾਲੀ, ਚੰਡੀਗੜ੍ਹ ਇਸ ਏਰੀਏ ਦੇ ਵਿੱਚ, ਉਹਨਾਂ ਸਾਰਿਆਂ ਜਿਹਦੇ ਵਿੱਚ ਜ਼ਰੂਰੀ ਸੀ ਸਿੰਗਰ ਦਾ ਹੋਣਾ ਸਭ ਤੋਂ। ਔਰ ਹੰਸ ਭਾਜੀ ਦੇ ਰੁਝੇਵੇਂ ਇੰਨੇ ਆ ਕਿ ਅਸੀਂ ਉਹਦੀ ਰਾਦਰ ਜਿਹੜੀ ਦੋ ਦਿਨ 'ਚ ਵੀਡੀਓ ਤਾਂ ਸ਼ੂਟ ਹੋ ਗਈ, ਪਰ ਉਹਦੀ ਤਿਆਰੀ ਇੱਕ ਹਫ਼ਤਾ ਪਹਿਲਾਂ ਦੀ ਸ਼ੁਰੂ ਕੀਤੀ ਹੋਈ ਸੀ, ਸੈੱਟ ਬਣਾਉਣਾ, ਹੋਰ ਕਰਨਾ।
ਈਵਨ ਉਸ ਤੋਂ ਬਿਨਾਂ ਫਿਰ ਇਹ ਸੀਗਾ ਕਿਉਂਕਿ ਅਸੀਂ ਵੀਡੀਓ 'ਚ ਪਹਿਲੀ ਵਾਰੀ ਸਾਡੇ ਲੈਜੈਂਡਰੀ ਪੰਜਾਬ ਦੇ ਜਿਹੜੇ ਗੀਤਕਾਰ ਆ ਸਰਦਾਰ ਬਾਬੂ ਸਿੰਘ ਜੀ ਮਾਨ, ਤੇ ਮਾਨ ਸਾਹਿਬ ਨੂੰ ਰਿਕੁਐਸਟ ਕੀਤੀ, ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੇ ਵੀ ਐਗਰੀ ਕਰ ਗਏ। ਫਸਟ ਟਾਈਮ ਇਕਸਠ ਤੋਂ ਉਹਨਾਂ ਦਾ ਕੈਰੀਅਰ ਸ਼ੁਰੂ ਹੋਇਆ, ਚੌਂਹਠ ਸਾਲ ਬਾਅਦ ਕਿ ਮੈਂ ਵੀਡੀਓ 'ਚ ਆ ਜਾਊਂਗਾ। ਤੇ ਸਾਨੂੰ ਇਸ ਲਈ ਬਹੁਤ ਜ਼ਿਆਦਾ ਕੌਸ਼ਨ ਲੈਣੀਆਂ ਪਈਆਂ। ਇਹ ਵੀ ਸੀ ਕਿ ਮਾਨ ਸਾਹਿਬ ਇੰਗਲੈਂਡ ਗਏ ਸੀ, ਯੂਕੇ ਤੋਂ ਆਏ, ਆਉਂਦਿਆਂ ਹੀ ਉਹਨਾਂ ਨੂੰ ਫੀਵਰ ਫੀਵਰ ਦੇ ਵਿੱਚ ਉਹਨਾਂ ਨੇ ਡੋਲੋ ਲਈ ਤੇ ਸ਼ੂਟਿੰਗ ਲਈ ਉਹ ਵੀ ਸਾਡੇ ਕੋਲੇ ਪਹੁੰਚ ਗਏ। ਸੋ ਇਸ ਕਰਕੇ ਸ਼ੂਟਿੰਗ ਦੀ ਤਿਆਰੀ ਪਹਿਲਾਂ ਹੀ ਚੱਲਦੀ ਰਹੀ, ਹਾਲਾਂਕਿ ਦੋਵਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਸਾਰਾ ਕੰਮ ਤਾਂ ਹੀ ਨਿਪਟਾ ਸਕੇ।
ਬਾਬੂ ਸਿੰਘ ਮਾਨ ਜੀ ਨਾਲ ਤੁਸੀਂ ਅੱਗੇ ਵੀ ਕੰਮ ਕੀਤਾ ਹੋਣਾ, ਕੀ ਐਕਸਪੀਰੀਅੰਸ ਰਿਹਾ ਉਹਨਾਂ ਨਾਲ? ਕਿਉਂ ਕਾਫੀ ਲੈਜੈਂਡਰੀ ਕਹਿ ਸਕਦੇ, ਇੱਕ ਲੈਜੈਂਡ ਹੀ ਹੈ ਉਹ ਇੱਕ। ਕਿੱਦਾਂ ਤੁਹਾਨੂੰ ਕੰਮ ਕੰਮ ਕਰਕੇ ਕਿੱਦਾਂ ਕਿਵੇਂ ਲੱਗਦਾ ਉਹਨਾਂ ਨਾਲ?
ਦੇਖੋ, ਮਾਨ ਸਾਹਿਬ ਨਾਲ ਕੰਮ ਤਾਂ ਨਹੀਂ ਮੈਂ ਕੀਤਾ, ਮੈਂ ਤੁਹਾਨੂੰ ਵੈਸੇ ਕਹਾਂ, ਪਰ ਮਾਨ ਸਾਹਿਬ ਕਿਉਂਕਿ ਜਿੰਨੇ ਵੱਡੇ ਲੈਜੈਂਡਰੀ ਗੀਤਕਾਰ ਆ ਪੰਜਾਬ ਦੇ, ਹਾਂ ਇਹ ਆ ਕਿ ਉਹ ਬੜੇ ਪੁਰਾਣੇ ਸਾਡੇ ਪਰਿਵਾਰਕ ਜਿਹੜੇ ਤਾਲੁਕ ਆ, ਮੇਰੇ ਗ੍ਰੈਂਡਫਾਦਰ ਨੂੰ, ਮੇਰੇ ਦਾਦਾ ਜੀ ਨੂੰ ਮਾਨ ਸਾਹਿਬ ਜਾਣਦੇ ਸੀ ਤੇ ਉੱਥੋਂ ਗਾਂਹ ਦੀ ਗਾਂਹ ਉਹ ਜਿਹੜੀ ਦੋਸਤੀ ਸੀ ਉਹਨਾਂ ਨਾਲ ਸੀ। ਫਿਰ ਇਹਨਾਂ ਦੇ ਬੇਟੇ ਸੀ ਰਵੀ ਸਿੰਘ ਜਿਨ੍ਹਾਂ ਦੀ ਡੈਥ ਹੋ ਗਈ, ਉਹਨਾਂ ਦਾ ਤੇ ਮੇਰੇ ਚਾਚਾ ਜੀ ਦਾ ਬੜਾ ਪਿਆਰ ਰਿਹਾ। ਤੇ ਹੁਣ ਤੀਸਰੀ ਜਨਰੇਸ਼ਨ ਜਾ ਕੇ ਮੇਰਾ ਤੇ ਮਾਨ ਸਾਹਿਬ ਦਾ ਪਿਆਰ ਆ। ਮਿਲਦੇ ਅਸੀਂ ਰੋਜ਼ ਹੀ ਆ, ਉਹ ਆਪਣੇ ਗਾਣੇ ਮੈਨੂੰ ਅਕਸਰ ਸੁਣਾਉਂਦੇ ਰਹਿੰਦੇ ਆ ਤੇ ਮੈਂ ਆਪਣੇ ਆਪ ਨੂੰ ਬੜਾ ਇਸ ਗੱਲ ਦੇ ਵਿੱਚ ਹੀ ਪ੍ਰਾਊਡ ਫੀਲ ਕਰਦਾ ਕਿ ਮੈਂ ਮਾਨ ਸਾਹਿਬ ਮੈਨੂੰ ਸੁਣਾ ਰਹੇ ਆ। ਹਾਂ ਇਹ ਵੀ ਆ ਕਦੇ ਕਦੇ ਮੈਂ ਵੀ ਆਪਣਾ ਉਹਨਾਂ ਨੂੰ ਸੁਣਾਇਆ ਹੋਣਾ ਤੇ ਜੇ ਉਹਨਾਂ ਨੂੰ ਚੰਗਾ ਲੱਗੇ ਉਹ ਤਾਰੀਫ ਕਰ ਦਿੰਦੇ ਆ, ਜਿੱਥੇ ਕਿਤੇ ਉਹਨਾਂ ਨੂੰ ਲੱਗੇ ਉਹ ਮੈਨੂੰ ਕਹਿ ਦਿੰਦੇ ਆ ਵੀ ਨਹੀਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲਾ। ਸੋ ਮਾਨ ਸਾਹਿਬ ਤਾਂ ਇਹ ਹੈ ਕਿ ਲਾਈਫ ਦੇ ਵਿੱਚ ਮੇਰੀ ਇੱਕ ਲਾਈਟ ਹਾਊਸ ਆ, ਚਾਨਣ ਮਨਾਰੇ ਦਾ ਕੰਮ ਕਰ ਰਹੇ ਆ।
ਸਰ, ਛੋਟਾ ਜਿਹਾ ਕਿੱਸਾ ਵੀ ਤੁਸੀਂ ਮੇਰੇ ਖਿਆਲ ਪ੍ਰੈਸ ਕਾਨਫਰੰਸ ਸ਼ੇਅਰ ਕੀਤਾ ਬਾਬੂ ਸਿੰਘ ਮਾਨ ਜੀ ਦੇ ਨਾਲ, ਉਹ ਕੀ ਸੀ ਕਿੱਸਾ?
ਉਹ ਹਾਂ ਉਹ ਇਸ ਤਰ੍ਹਾਂ ਸੀ ਕਿ ਇਹ ਉਹ ਇਸੇ ਗਾਣੇ ਬਾਰੇ ਸੀਗਾ ਕਿ ਜਦੋਂ ਮੈਂ ਇਹ ਗਾਣਾ ਲਿਖਿਆ ਤੇ ਮਨ ਦੇ ਵਿੱਚ ਮੇਰੇ ਲਿਖਦਾ ਤਾਂ ਚਾਹੇ ਮੈਂ ਰਹਿਣਾ, ਪਰ ਮਾਨ ਸਾਹਿਬ ਦਾ ਮੁਕਾਮ ਇੱਕ ਅਲੱਗ ਹੀ ਆ, ਉਹਨਾਂ ਨੂੰ ਬੜੀ ਘੱਟ ਕੋਈ ਚੀਜ਼ ਆ ਜਿਹੜੀ ਪਸੰਦ ਆਉਂਦੀ ਆ। ਮੈਨੂੰ ਇਹ ਲਿਖਣ ਤੋਂ ਬਾਅਦ ਲੱਗਿਆ ਵੀ ਹੋਰ ਤਾਂ ਕੋਈ ਹੈ ਨਹੀਂ, ਮੈਂ ਕਿਹਦੇ ਨਾਲ ਮਾਨ ਸਾਹਿਬ ਨਾਲ ਹੀ ਗੱਲ ਕਰਨੀ, ਵੈਸੇ ਵੀ ਰੋਜ਼ ਮਿਲਦੇ। ਮੈਂ ਕੀਤੀ ਤੇ ਮੈਨੂੰ ਲੱਗਿਆ ਵੀ ਪਤਾ ਨਹੀਂ ਉਹਨਾਂ ਦਾ ਦੇਖਦੇ ਆ ਵੀ ਕੀ ਐਕਸਪ੍ਰੈਸ਼ਨਸ ਆਉਂਦੇ ਆ ਇਹਦੇ 'ਤੇ। ਮਾਨ ਸਾਹਿਬ ਦਾ ਸੀ ਅੱਛਾ, ਜੋ ਉਹਨਾਂ ਦਾ ਸਟਾਈਲ ਵੀ ਅੱਛਾ ਗਿਆ ਤਾਂ ਉਹਨਾਂ ਦਾ ਬਹੁਤ ਹੀ ਵੱਡੀ ਗੱਲ ਆ ਨਾ ਜੇ ਅੱਛਾ ਗਿਆ ਤਾਂ। ਤੇ ਮੈਂ ਸਾਰੀ ਰਾਤ ਸੋਚੀ ਗਿਆ ਵੀ ਮਾਨ ਸਾਹਿਬ ਨੇ ਮੈਨੂੰ ਅੱਛਾ ਕਿਹਾ ਯਾਰ, ਵੈਸੇ ਦਿਲ ਰੱਖਣ ਨੂੰ ਕਿ ਇਸ ਤਰ੍ਹਾਂ ਹੀ ਆ। ਤੇ ਮੈਂ ਹਫ਼ਤੇ ਕੁ ਬਾਅਦ ਜਾ ਕੇ ਉਹ ਸੇਮ ਹੀ ਲਾਈਨਾਂ ਫਿਰ ਸੁਣਾ ਤੀਆਂ ਮਾਨ ਸਾਹਿਬ। ਮਾਨ ਸਾਹਿਬ ਮੈਨੂੰ ਕਹਿੰਦੇ ਮੈਂ ਤੈਨੂੰ ਕੀ ਲੱਗਦਾ ਭੁੱਲ ਗਿਆ, ਅੱਛਾ ਕਿਹਾ ਤਾਂ ਅੱਛਾ ਹੀ ਆ ਯਾਰ। ਮੈਂ ਫਿਰ ਤੀਸਰੀ ਵਾਰੀ ਉਹਨਾਂ ਦੇ ਮਗਰ ਪੈ ਗਿਆ ਥੋੜ੍ਹੇ ਦਿਨਾਂ ਤੇ ਮਾਨ ਸਾਹਿਬ ਰਿਕਾਰਡ ਹੋ ਸਕਦਾ? ਕਹਿੰਦੇ ਇਹਨੂੰ ਹੁਣੇ ਰਿਕਾਰਡ ਕਰਾ ਦੇ ਜਾ ਕੇ। ਫਿਰ ਮੈਨੂੰ ਲੱਗਿਆ ਵੀ ਜੇ ਐਡਾ ਵੱਡਾ ਬੰਦਾ ਲੈਜੈਂਡਰੀ ਇਹ ਗੱਲ ਕਹਿ ਰਿਹਾ ਤਾਂ ਫਿਰ ਠੀਕ ਹੀ ਹੋਊਗਾ। ਤੇ ਉਸ ਤੋਂ ਬਾਅਦ ਹੀ ਮੇਰੀ ਹਿੰਮਤ ਪਈ ਵੀ ਮੈਂ ਹੰਸ ਭਾਜੀ ਨਾਲ ਇਸ ਬਾਰੇ ਗੱਲ ਕਰਾਂ।
ਸਰ, ਆਖਿਰ 'ਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਆਪਣੇ ਜਿਹੜੇ ਗਾਣਾ ਤੁਹਾਡਾ ਛੱਬੀ ਤਰੀਕ ਨੂੰ ਆ ਰਿਹਾ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਜੀ, ਤੁਹਾਨੂੰ ਵੀ ਬੇਨਤੀ ਕਰਦਾ, ਤੁਹਾਡੇ ਜ਼ਰੀਏ ਤੁਹਾਡੇ ਜਿੰਨੇ ਦਰਸ਼ਕ ਆ, ਜਿੰਨੀ ਤੁਹਾਡੀ ਆਡੀਅੰਸ ਆ ਦੇਸ਼ ਵਿਦੇਸ਼ 'ਚ ਜਿੱਥੇ ਵੀ ਬੈਠੇ ਹੋਏ ਆ, ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਅਸੀਂ ਇਹ ਗਾਣਾ ਇੱਥੇ ਚੰਡੀਗੜ੍ਹ ਕਲਾ ਭਵਨ, ਪੰਜਾਬ ਕਲਾ ਭਵਨ ਵਿਖੇ ਦੁਪਹਿਰ ਤਿੰਨ ਵਜੇ ਛੱਬੀ ਜੁਲਾਈ ਵੀਹ ਸੌ ਚੌਵੀ ਨੂੰ ਰਿਲੀਜ਼ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਵਾਈਟਲ ਰਿਕਾਰਡਸ ਦੇ YouTube channel ਤੇ ਵੀ ਰਿਲੀਜ਼ ਹੋਊਗਾ। ਤੁਸੀਂ ਸਾਰੇ ਇਹਨੂੰ ਆਪ ਵੀ ਦੇਖੋ, ਲਾਈਕ ਕਰੋ, ਅੱਗੇ ਸ਼ੇਅਰ ਕਰੋ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆਪਣੇ ਦੋਸਤ ਨੂੰ ਸ਼ਰਧਾਂਜਲੀ ਦੇਣ ਦੀ ਤੇ ਸਾਡਾ ਵਿਚਾਰ ਹੈ ਕਿ ਤੁਹਾਨੂੰ ਸਾਰਿਆਂ ਨੂੰ ਉਮੀਦ ਆ ਕਿ ਅੱਛਾ ਹੀ ਲੱਗੂਗਾ।
Thank you so much sir. Thank you, thank you.